ਇਹ ਇੱਕ ਕਾਂਗਰਸ ਪਾਰਟੀ ਨੇ ਸਿੱਖਾਂ ਦੇ ਵਿੱਚ ਫੁੱਟ ਦਾ ਇੱਕ ਹੋਰ ਬੀਜ ਬੀਜ ਦਿੱਤਾ, ਜਿਹੜਾ ਸਾਡੇ ਜਿਹੜੇ ਸਿੱਖ ਭਾਈਚਾਰਾ ਉਹ ਇਸ ਗਹਿਰੀ ਸਾਜ਼ਿਸ਼ ਨੂੰ ਸਮਝ ਨਹੀਂ ਸਕਿਆ।
ਜੀ।
ਬਾਰ-ਬਾਰ ਸਾਡੇ ਸਮਝਾਉਣ ਦੇ, ਅਕਾਲ ਤਖਤ ਸਾਹਿਬ ਦੇ ਸਮਝਾਉਣ ਦੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮਝਾਉਣ ਦੇ ਬਾਵਜੂਦ ਵੀ ਨਹੀਂ ਸਮਝ ਸਕੇ।
ਜੀ।
ਜਦੋਂ ਅਸੀਂ ਆਖਰੀ ਵਾਰੀ ਗਏ ਸੀ ਨਾ, ਸ੍ਰੀ ਅਕਾਲ ਤਖਤ ਸਾਹਿਬ ਨੇ ਸਾਨੂੰ ਕਮੇਟੀ ਬਣਾ ਕੇ ਭੇਜਿਆ ਸੀ।
ਜੀ ਜੀ।
ਅਸੀਂ ਉਹਨਾਂ ਨੂੰ ਇੱਕ ਦਲੀਲ ਵੀ ਦਿੱਤੀ ਸੀ ਕਿ ਬਾਹਰ ਜਿਹੜੇ ਸਿੱਖ ਬੈਠੇ ਆ ਪੰਜਾਬ ਤੋਂ, ਉਹਨਾਂ ਦੀ ਗਿਣਤੀ ਇੰਨੀ ਜ਼ਿਆਦਾ ਨਹੀਂ ਤੇ ਜੇ ਤੁਸੀਂ ਵੋਟਾਂ ਰਾਹੀਂ ਕਿਸੇ ਪ੍ਰਬੰਧ ਦੇ ਚੱਕਰ ਵਿੱਚ ਫਸ ਜਾਂਦੇ ਹੋ ਤੇ ਤੁਹਾਡੀ ਸ਼ਕਤੀ ਖੇਰੂ ਖੇਰੂ ਹੋ ਜਾਣੀ।
ਜੀ।
ਤੇ ਉਹਨਾਂ ਨੂੰ ਉਦਾਹਰਨ ਵੀ ਦਿੱਤੀ ਸੀ ਵੀ ਯੂਪੀ ਦੇ ਵਿੱਚ 80 ਸੀਟਾਂ ਨੇ ਪਾਰਲੀਮੈਂਟ ਦੀਆਂ, ਮੁਸਲਮਾਨ ਭਰਾਵਾਂ ਦੀ ਸਭ ਤੋਂ ਵੱਡੀ ਆਬਾਦੀ ਯੂਪੀ 'ਚ ਹੈ।
ਜੀ।
ਪਰ ਉਹ ਕੋਈ ਮੁਲਾਇਮ ਸਿੰਘ ਦੇ ਮਗਰ ਭੱਜ ਗਿਆ, ਕੋਈ ਮਾਇਆਵਤੀ ਦੇ ਮਗਰ ਭੱਜ ਗਿਆ, ਕੋਈ ਕਾਂਗਰਸ ਦੇ ਮਗਰ ਭੱਜ ਗਿਆ, ਇੱਕ ਵੀ ਐਮਪੀ ਨਹੀਂ ਬਣਾ ਸਕਿਆ ਆਪਣਾ।
ਜੀ ਜੀ। ਜੀ।
ਤੇ ਅੱਜ ਤੁਹਾਨੂੰ ਇਹ ਚਾਅ ਚੜਿਆ ਵੀ ਤੁਹਾਨੂੰ ਲੱਗਦਾ ਵੀ ਸਾਡੀ ਨੋਮੀਨੇਸ਼ਨ ਹੋ ਜਾਣੀ ਆ, ਅਸੀਂ ਕਿਸੇ ਨੇ ਪ੍ਰਧਾਨ ਬਣ ਜਾਣਾ, ਕਿਸੇ ਨੇ ਵਾਈਸ ਪ੍ਰਧਾਨ ਬਣ ਜਾਣਾ।
ਜੀ, ਮਾਫ ਕਰਨਾ ਸੁਖਦੇਵ ਜੀ, ਤੁਹਾਨੂੰ ਰੋਕ ਰਹੀ ਹਾਂ। ਪੁੱਛਣਾ ਚਾਹਾਂਗੀ ਕਿ ਅਗਲਾ ਕੀ ਕਦਮ ਰਹੇਗਾ, ਕੀ ਕਾਰਵਾਈ ਰਹੇਗੀ SGPC ਦੀ ਜਾਂ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੀ?
ਦੇਖੋ, ਇਹ ਉਹਨਾਂ ਦਾ ਜਿਹੜਾ ਉਹਨਾਂ ਨੂੰ ਕਾਨੂੰਨੀ ਤੌਰ ਤੇ ਉਹਨਾਂ ਨੂੰ ਪਾਸ ਕਰਨਾ ਪੈਣਾ। ਪਹਿਲਾਂ ਤਾਂ ਉਹਨਾਂ ਨੂੰ ਦੇਖਦੇ ਹਾਂ ਹਾਊਸ ਪਾਸ ਕਰਦੇ ਆ ਕਿ ਨਹੀਂ ਕਰਦੇ, ਕੀ ਉਹਨਾਂ ਨੂੰ ਮੈਜੋਰਟੀ ਮਿਲਦੀ ਹੈ ਕਿ ਨਹੀਂ ਮਿਲਦੀ, ਫਿਰ ਅਗਲਾ ਜਿਹੜਾ ਕੋਰਸ ਆਫ ਐਕਸ਼ਨ ਹੋਏਗਾ ਉਹ ਦੇਖਾਂਗੇ।
ਜੀ।